ਤੇ ਸਾਈਂ ਮੀਆਂ ਮੀਰ ਨੇ ਜਾ ਕੇ ਕਿਹਾ, ਬਾਬਾ ਸ਼੍ਰੀ ਚੰਦ ਜੀ ਆ ਗਏ। ਉਹ ਰਾਜੇ ਨੇ ਕਿਹਾ, ਹੁਣ ਕੀ ਫਾਇਦਾ ਆਉਣ ਦਾ, ਹੁਣ ਤੇ ਮਰ ਗਿਆ ਮੇਰਾ ਪੁੱਤਰ, ਆਉਣਾ ਸੀ ਤੇ ਪਹਿਲਾਂ ਆਉਂਦੇ, ਹੁਣ ਕੀ ਫਾਇਦਾ ਆਉਣ ਦਾ। ਤੇ ਬਾਬਾ ਸ਼੍ਰੀ ਚੰਦ ਪਹੁੰਚ ਗਏ, ਹੱਸ ਕੇ ਪਿਆਰ ਨਾਲ ਕਹਿੰਦੇ ਨੇ, ਕੌਣ ਮਰ ਗਿਆ? ਰਾਜਾ ਰੋ ਕੇ ਕਹਿੰਦਾ, ਜੀ ਹੁਣ ਤੇ ਮਰ ਗਿਆ ਮੇਰਾ ਪੁੱਤਰ। ਤੇ ਪਿਆਰ ਨਾਲ ਕਹਿੰਦੇ ਨੇ, ਕਿੱਥੇ ਮਰ ਗਿਆ, ਕੌਣ ਮਰ ਗਿਆ? ਰਾਜੇ ਚਿੰਤਾ ਨਾ ਕਰ, ਤੇਰੀ ਤੇ ਉਸੇ ਵਕਤ ਅਰਦਾਸ ਪ੍ਰਵਾਨ ਹੋ ਗਈ ਸੀ ਜਦੋਂ ਸਾਈਂ ਮੀਆਂ ਮੀਰ ਨੇ ਸਿਫਾਰਿਸ਼ ਕੀਤੀ ਹੈ ਵਿੱਚ। ਬਾਬੇ ਸ਼੍ਰੀ ਚੰਦ ਨੇ ਆਪਣੀਆਂ ਜਟਾਂ ਇਸ ਤਰ੍ਹਾਂ ਜਿਹੜੀਆਂ ਵਧਾਈਆਂ ਸਨ, ਇਸ ਤਰ੍ਹਾਂ ਹੱਥ ਘੁੱਟਿਆ, ਦੋ ਬੂੰਦਾਂ ਜਲ ਆਇਆ ਤੇ ਲਿਖਣ ਵਾਲਾ ਸਾਖੀਕਾਰ ਕਹਿੰਦਾ ਮੂੰਹ ਵਿੱਚ ਪਾ ਕੇ ਪਾਣੀ ਉਹ ਦੁਬਾਰਾ ਸਰਜੀਤ ਕਰ ਦਿੱਤਾ ਉਹਨੂੰ, ਦੁਬਾਰਾ ਬਿਠਾਇਆ ਉੱਥੇ। ਬੜੇ ਹੈਰਾਨ ਹੋਏ।